ਖਬਰ ਸਿਸਵਾਂ ਜੰਗਲ ਤੋਂ ਨਿਕਲ ਕੇ ਸਾਹਮਣੇ ਆਈ, ਜਿੱਥੇ ਅੱਜ ਸਵੇਰੇ ਸਵੇਰੇ ਹੀ ਇੱਕ ਟਰੈਕਟਰ ਚਾਲਕ ਦੀ ਗਲਤੀ ਕਾਰਨ ਲੱਗਿਆ ਵੱਡਾ ਜਾਮ ਤੇ ਲੋਕ ਹੋਏ ਪਰੇਸ਼ਾਨ। ਇੱਥੇ ਇਹ ਵੀ ਦੱਸ ਦਿੰਦੇ ਹਾਂ ਕਿ ਟਰੈਕਟਰ ਚਾਲਕ ਦੀ ਗਲਤੀ ਕਾਰਨ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਸਿਸਵਾਂ ਤੇ ਬੱਦੀ ਨੂੰ ਜਾਣ ਵਾਲੇ ਰਸਤੇ ਤੇ ਟਰੈਕਟਰ ਦਾ ਸੰਤੁਲਨ ਵਿਗੜਨ ਕਾਰਨ ਅਤੇ ਸੜਕ ਛੋਟੀ ਹੋਣ ਕਾਰਨ ਰਸਤਾ ਬਲਾਕ ਹੋ ਜਾਂਦਾ ਹੈ। ਉਧਰ ਗੱਡੀਆਂ ਦਾ 5 ਕਿਲੋਮੀਟਰ ਤੱਕ ਲੰਬਾ ਜਾਮ ਲੱਗਿਆ। ਉੱਥੇ ਖੜੇ ਰਾਹਗੀਰਾਂ ਦਾ ਕਹਿਣਾ ਹੈ ਕਿ ਲੋਕਾਂ ਵੱਲੋਂ ਖੇਤੀਬਾੜੀ ਦੇ ਸੰਦਾਂ ਨੂੰ ਕਮਰਸ਼ੀਅਲ ਕੰਮਾਂ ਲਈ ਵਰਤਿਆ ਜਾ ਰਿਹਾ ਹੈ। ਮਿਲੀ ਜਾਣਕਾਰੀ ਅਨੁਸਾਰ ਦੱਸ ਦਿੰਦੇ ਹਾਂ ਕਿ ਇਹ ਜਾਮ ਸਵੇਰੇ ਤੜਕੇ 5 ਵਜੇ ਤੋਂ ਲੈ ਕੇ 9 ਵਜੇ ਤੱਕ ਇਸੇ ਤਰ੍ਹਾਂ ਬਣਿਆ ਰਿਹਾ। ਨਾ ਤਾਂ ਉੱਥੇ ਕੋਈ ਟ੍ਰੈਫਿਕ ਦਾ ਇੰਚਾਰਜ ਆਇਆ ਤੇ ਨਾ ਹੀ ਨਜ਼ਦੀਕੀ ਥਾਣੇ ਚੌਂਕੀ ਦਾ ਕੋਈ ਮੁਲਾਜ਼ਮ ਆਇਆ। ਰਾਹਗੀਰਾਂ ਨੇ ਆਪ ਹੀ ਜੱਦੋ-ਜਹਿਦ ਹੋ ਕੇ ਸੜਕ ਤੇ ਖੜੇ ਟਰੈਕਟਰ ਨੂੰ ਸਾਈਡ ਕੀਤਾ ਤੇ ਜਾਮ ਖੁੱਲ੍ਹਣਾ ਸ਼ੁਰੂ ਹੋਇਆ। ਹੁਣ ਇੱਥੇ ਦੇਖਦੇ ਹਾਂ ਕਿ ਇਹ ਖਬਰ ਅਧਿਕਾਰੀਆਂ ਤੱਕ ਪਹੁੰਚਦੀ ਹੈ ਜਾਂ ਨਹੀਂ। ਸਿਸਵਾਂ ਤੋਂ ਬਚਿੱਤਰ ਸਿੰਘ ਗੋਰਾ ਦੀ ਰਿਪੋਰਟ। ਖਬਰ ਨੂੰ ਦੱਬ ਕੇ ਕਰੋ ਸ਼ੇਅਰ ਤਾਂ ਕਿ ਇਹ ਉੱਚ ਅਧਿਕਾਰੀਆਂ ਤੱਕ ਪਹੁੰਚ ਸਕੇ, ਤਾਂ ਕਿ ਸਿਸਵਾਂ ਤੋਂ ਬੱਦੀ ਜਾਣ ਵਾਲੇ ਰਸਤੇ ਤੇ ਟ੍ਰੈਫਿਕ ਨੂੰ ਲੈ ਕੇ ਕੋਈ ਨਾ ਕੋਈ ਹੱਲ ਕੱਢਿਆ ਜਾ ਸਕੇ।
ਕਿੰਨੀ ਦੁਨੀਆ ਖਰਾਬ ਕਰਤੀ, ਦੇਖ ਲਓ। ਨਾਰਾਜ਼ ਹੋਏ ਪਏ ਦੁਨੀਆ ਤੋਂ ਬਾਈ, ਨਾਰਾਜ਼ ਨਹੀਂ ਸਾਰੇ ਬੰਦੇ, ਇੱਕ ਟਰੈਕਟਰ ਨੇ ਸਾਰੀ ਦੁਨੀਆ। ਆ ਬਾਬਾ ਜੀ ਬਹੁਤ ਦੁਖੀ ਹੋਏ, ਬੋਲ ਰਹੇ ਆ ਬਾਬਾ ਜੀ। ਬਾਬਾ ਜੀ, ਗਲਤ ਹੈ ਕਿ ਸਹੀ ਹੈ, ਇਹ ਦੱਸੋ ਪਹਿਲਾਂ ਟਰੈਕਟਰ ਵਾਲੀ ਗੱਲ।
ਗਲਤ ਗਲਤ ਹੈ, ਗਲਤ ਹੈ ਤਾਂ ਸਰਕਾਰ ਵੀ ਗਲਤ ਹੈ ਯਾਰ। ਖੇਤੀ ਦਾ ਸੰਦ ਹੈ, ਲਾਇਆ ਵਾ ਭਾੜੇ ਤੇ ਇਹ।
ਆ ਦੇਖੋ, ਦੁਖੀ ਹੋ ਗਏ ਲੋਕ ਬਾਈ ਜੀ।